ਧੁੰਦ ਬੜੀ ਆ, ਠੀਕ ਆ, ਲਾਈਟਾਂ ਜਗਾ ਕੇ ਆਰਾਮ ਨਾਲ ਜਾਣਾ, ਕੋਈ ਕਾਹਲੀ ਨਹੀਂ ਕਰਨੀ। ਬੱਚੇ ਲੱਦੇ ਆ, ਕੋਈ ਨੁਕਸਾਨ ਨਾ ਹੋਵੇ, ਠੀਕ ਆ? ਤੇ ਬਾਕੀ ਨਾਲ ਦਿਆਂ ਨੂੰ ਵੀ।
ਸੰਘਣੀ ਧੁੰਦ ਦੀ ਦੁਰਘਟਨਾ ਤੋਂ ਬਚਣ ਲਈ ਨਾਕੇ ਤੇ ਪੁਲਿਸ ਕਰਮਚਾਰੀਆਂ ਨੇ ਗੱਡੀ ਚਾਲਕਾਂ ਨੂੰ ਦਿੱਤੀਆਂ ਸਲਾਹਾਂ, ਕਿਹਾ ਦੁਰਘਟਨਾ ਤੋਂ ਬਚਣ ਲਈ ਸਾਵਧਾਨੀ ਨਾਲ ਚਲਾਓ ਗੱਡੀਆਂ। ਗੁਰਦਾਸਪੁਰ 'ਚ ਪਿਛਲੇ ਚਾਲੀ ਘੰਟਿਆਂ ਤੋਂ ਲਗਾਤਾਰ ਪੈ ਰਹੀ ਸੰਘਣੀ ਧੁੰਦ ਕਾਰਨ ਜਿੱਥੇ ਗੱਡੀਆਂ ਅਤੇ ਜ਼ਿੰਦਗੀ ਦੀ ਰਫ਼ਤਾਰ ਹੌਲੀ ਹੋ ਗਈ ਹੈ, ਉੱਥੇ ਹੀ ਲਗਾਤਾਰ ਦੁਰਘਟਨਾ ਵਿੱਚ ਵਾਧੇ ਹੋ ਰਹੇ ਹਨ। ਅਜਿਹੇ ਵਿੱਚ ਪਠਾਨਕੋਟ ਗੁਰਦਾਸਪੁਰ ਨੈਸ਼ਨਲ ਹਾਈਵੇ ਬੱਬਰੀ ਨਾਕੇ ਤੇ ਤਾਇਨਾਤ ਪੁਲਿਸ ਅਧਿਕਾਰੀ ਅਤੇ ਕਰਮਚਾਰੀਆਂ ਵੱਲੋਂ ਲਗਾਤਾਰ ਗੱਡੀ ਚਾਲਕਾਂ ਨੂੰ ਰੋਕ ਕੇ ਦੁਰਘਟਨਾ ਤੋਂ ਬਚਾਅ ਲਈ ਸਾਵਧਾਨੀ ਵਰਤਣ ਦੀਆਂ ਸਲਾਹਾਂ ਦਿੱਤੀਆਂ ਜਾ ਰਹੀਆਂ ਹਨ। ਹਰ ਆਉਣ ਜਾਣ ਵਾਲੇ ਗੱਡੀ ਚਾਲਕ ਨੂੰ ਰੋਕ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਸਮਝਾਇਆ ਜਾ ਰਿਹਾ ਹੈ ਕਿ ਰਫ਼ਤਾਰ ਹੌਲੀ ਰੱਖੋ ਅਤੇ ਫੋਗ ਲਾਈਟਾਂ ਦੀ ਵਰਤੋਂ ਕਰੋ ਤਾਂ ਜੋ ਦੁਰਘਟਨਾ ਤੋਂ ਬਚਿਆ ਜਾ ਸਕੇ।
ਮੇਰਾ ਨਾਮ ਰਛਪਾਲ ਸਿੰਘ ਆ, ਏਐਸਆਈ, ਥਾਣਾ ਸਦਰ ਗੁਰਦਾਸਪੁਰ, ਨਾਕਾ ਬੱਬਰੀ।
ਧੁੰਦ ਬਹੁਤ ਪੈ ਰਹੀ ਹੈ ਤੇ ਕੀ ਕੀ ਕੀਤਾ ਜਾ ਰਿਹਾ ਹੈ ਤੇ ਧੁੰਦ ਤੋਂ ਬਚਾਉਣ ਲਈ ਲੋਕਾਂ ਨੂੰ?
ਧੁੰਦ ਤੇ ਪੈ ਰਹੀ ਹੈ ਜੀ, ਹੁਣ ਮੌਸਮ ਹੀ ਧੁੰਦ ਦਾ ਤੇ ਗੱਡੀਆਂ ਆ ਜਾ ਰਹੀਆਂ ਨੇ। ਇਹਨਾਂ ਨੂੰ ਸਮਝਾ ਰਹੇ ਆ ਵੀ ਆਰਾਮ ਨਾਲ ਚਲੋ, ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਜੇ ਜ਼ਰੂਰਤ ਆ ਘਰੋਂ ਨਿਕਲੋ, ਨਹੀਂ ਤੇ ਨਾ ਨਿਕਲੋ।
ਜਿੱਦਾਂ ਦੁਰਘਟਨਾਵਾਂ ਵੀ ਹੋ ਰਹੀਆਂ, ਕਿਹੜੀਆਂ ਕਿਹੜੀਆਂ ਦੁਰਘਟਨਾਵਾਂ ਹੋਈਆਂ ਧੁੰਦ ਕਾਰਨ?
ਇਹ ਇਹ ਰਾਤੀ ਇੱਕ ਇਹ ਕਾਰ ਆ ਰਹੀ ਸੀ ਪਠਾਨਕੋਟ ਸਾਈਡ ਵੱਲੋਂ, ਉਹ ਡਿਵਾਈਡਰ ਨਾਲ ਟੱਪ ਗਈ ਗੱਡੀ, ਦੂਸਰੀ ਗੱਡੀ ਨਾਲ ਜਾ ਵੱਜੀ ਆ। ਇਹ ਵੀ ਸਵੇਰੇ ਆ ਰਹੀ ਸੀ ਜੇ ਐਂਡ ਕੇ ਤੋਂ, ਇਹ ਟਰੱਕ ਵਾ ਰੂਲੇ ਜੇ ਲੱਦੇ ਆ ਤੇ ਅੱਗੇ ਗੱਡੀ ਨੇ ਬ੍ਰੇਕ ਮਾਰਤੀ, ਇਹਨੂੰ ਪਤਾ ਨਹੀਂ ਲੱਗਾ, ਧੂੜ ਦੇ ਵਿੱਚ ਗੱਡੀ ਡਿਵਾਈਡਰ ਟੱਪ ਗਈ ਆ। ਇਹ ਆ ਵੀ ਬਚਾਅ ਹੋ ਗਿਆ ਜੀ।
ਜਿੱਦਾਂ ਕਿ ਦੇਖਿਆ ਜਾਂਦਾ ਕਿ ਧੁੰਦ ਅਹ, ਪੈਂਦੀ ਹੈ, ਟਰਾਲੀਆਂ ਜਾਂਦੀਆਂ, ਗੰਨੇ ਦੀਆਂ ਟਰਾਲੀਆਂ ਜਾਂਦੀਆਂ, ਦੂਜੀਆਂ ਟਰਾਲੀਆਂ ਜਾਂਦੀਆਂ, ਰਿਫਲੈਕਟਰ ਨਹੀਂ ਲਗਾਏ ਹੁੰਦੇ, ਹੋਰ ਗੱਡੀਆਂ ਨੇ ਰਿਫਲੈਕਟਰ ਨਹੀਂ ਲਗਾਏ ਹੁੰਦੇ, ਦੁਰਘਟਨਾਵਾਂ ਦਾ ਕਾਰਨ ਬਣਦੀ ਹੈ। ਉਹਨਾਂ ਲਈ।
ਸਮਝ ਸਮਝਾ ਰਹੇ ਆ ਇਹਨਾਂ ਨੂੰ ਜੀ, ਕੱਲੇ ਕੱਲੇ ਨੂੰ ਡੱਕ ਕੇ ਸਮਝਾਉਣ ਡਏ ਆ ਇਹਨਾਂ ਨੂੰ, ਡਏ ਆ ਆਖਣ ਪਈ ਲਾਓ ਪਈ ਲਾਈਟਾਂ ਜਗਾ ਕੇ ਚਲੋ, ਸਲੋ ਚਲੋ, ਆਰਾਮ ਨਾਲ ਚਲੋ। ਸਮਝਾ ਰਹੇ ਆ ਹਰ ਇੱਕ ਨੂੰ ਜੀ ਡੱਕ ਕੇ।